ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਮ ਠਾਮ ਨਾ ਜਾਤ ਜਾ ਕਰ। ਸੋ ਹੇ ਵਾਹਿਗੁਰੂ ਜੀ, ਆਪ ਜੀ ਦਾ ਨਾਮ, ਸੋ ਆਪ ਜੀ ਦਾ ਨਾਮ ਕੋਈ ਨਹੀਂ ਹੈ, ਨਾਮਾਂ ਤੋਂ ਰਹਿਤ ਹੋ, ਠਾਮ ਟਿਕਾਣਿਆਂ ਤੋਂ ਰਹਿਤ ਹੋ। ਹੇ ਵਾਹਿਗੁਰੂ ਜੀ, ਨਾਮ ਠਾਮ ਨਾ ਜਾਤ ਜਾ ਕਰ, ਜਾ ਕਰ। ਸੋ ਜਿਸ ਵਾਹਿਗੁਰੂ ਦਾ ਨਾ ਕੋਈ ਨਾਮ ਹੈ ਤੇ ਨਾ ਠਾਮ ਕੋਈ ਟਿਕਾਣਾ ਹੈ, ਸੋ ਨਾਮਾਂ ਤੋਂ ਵੀ ਰਹਿਤ ਹੈ ਤੇ ਟਿਕਾਣਿਆਂ ਤੋਂ ਵੀ ਰਹਿਤ ਹੈ। ਰੂਪ ਰੰਗ ਨਾ ਰੇਖ, ਰੂਪ ਆਕਾਰਾਂ ਤੋਂ ਰਹਿਤ ਹੈ, ਰੰਗ ਰੰਗਾਂ ਤੋਂ ਰਹਿਤ ਹੈ, ਰੇਖ ਰਖਾਵਾਂ ਤੋਂ ਰਹਿਤ ਹੈ, ਐਸਾ ਪਰਮਾਤਮਾ ਹੈ। ਆਦ ਪੁਰਖ ਉਦਾਰ ਮੂਰਤ, ਆਦ ਜਿਸ ਵਾਹਿਗੁਰੂ ਦਾ ਕੋਈ ਮੁੱਢ ਨਹੀਂ ਹੈ, ਮੁੱਢ ਤੋਂ ਰਹਿਤ ਹੈ। ਪੁਰਖ ਪਰਿਪੂਰਨ ਹੈ, ਉਦਾਰ ਸ੍ਰਿਸ਼ਟ ਹੈ, ਸੋ ਸ੍ਰਿਸ਼ਟ ਸਰੂਪ ਵਾਹਿਗੁਰੂ ਹੈ। ਮੂਰਤ, ਸੋ ਉਹਦਾ ਜਿਹੜਾ ਸਰੂਪ ਹੈ ਉਹ ਸ੍ਰਿਸ਼ਟ ਹੈ, ਐਸਾ ਉਹ ਪਰਮਾਤਮਾ ਹੈ ਪਿਆਰੇ ਭਾਈ। ਸੋ ਸਰੂਪ ਸ੍ਰਿਸ਼ਟ ਸਰੂਪ ਵਾਲਾ ਵਾਹਿਗੁਰੂ ਹੈ। ਆਜੋਨ ਆਦ ਅਸੇਖ, ਆਜੋਨ ਜੋਨਾਂ ਤੋਂ ਰਹਿਤ ਹੈ, ਆਦ ਮੁੱਢ ਤੋਂ ਰਹਿਤ ਹੈ, ਅਸੇਖ ਗਿਣਤੀ ਤੋਂ ਰਹਿਤ ਹੈ। ਦੇਸ ਔਰ ਨਾ ਭੇਸ ਜਾ ਕਰ, ਸੋ ਉਸ ਵਾਹਿਗੁਰੂ ਦਾ ਨਾ ਕੋਈ ਦੇਸ਼ ਹੈ ਅਤੇ ਨਾ ਕੋਈ ਭੇਸ ਹੈ। ਜਾ ਕਰ, ਜਿਸ ਦਾ ਨਾ ਕੋਈ ਦੇਸ਼ ਹੈ ਤੇ ਨਾ ਕੋਈ ਭੇਸ ਹੈ, ਭੇਸਾਂ ਤੋਂ ਰਹਿਤ ਹੈ, ਦੇਸਾਂ ਤੋਂ ਰਹਿਤ ਹੈ। ਰੂਪ ਰੇਖ ਨਾ ਰਾਗ, ਰੂਪ ਆਕਾਰਾਂ ਤੋਂ ਰਹਿਤ ਹੈ, ਰੇਖ ਰਖਾਵਾਂ ਤੋਂ ਰਹਿਤ ਹੈ। ਸੋ ਨਾ ਰਾਗ, ਸੋ ਰਾਗ ਮੋਹ ਵੀ ਨਹੀਂ ਹੈ ਜਿਸ ਨੂੰ, ਸੋ ਮੋਹ ਤੋਂ ਰਹਿਤ ਹੈ। ਜਤਰ ਤਤਰ ਦਿਸ਼ਾ ਵਿਸ਼ਾ, ਜਤਰ ਤਤਰ, ਸੋ ਜਿੱਥੇ ਕਿਥੇ, ਭਾਵ ਕਿ ਦਿਸ਼ਾ ਅਤੇ ਉਪ ਦਿਸ਼ਾ ਦੇ ਵਿੱਚ ਹੋਏ ਫੈਲਿਓ ਅਨੁਰਾਗ, ਸੋ ਅਨੁਰਾਗ, ਸੋ ਪ੍ਰੇਮ ਰੂਪ ਹੋ ਕਰਕੇ ਤੂੰ ਹੇ ਵਾਹਿਗੁਰੂ ਫੈਲਿਆ ਹੋਇਆ ਹੈ। ਸੋ ਦਿਸ਼ਾ ਅਤੇ ਉਪ ਦਿਸ਼ਾ ਦੇ ਵਿੱਚ ਉਹ ਪਰਮਾਤਮਾ ਪ੍ਰੇਮ ਰੂਪ ਹੋ ਕਰਕੇ ਫੈਲਿਆ ਹੋਇਆ ਹੈ। ਨਾਮ ਕਾਮ ਵਿਹੀਨ ਪੇਖਤ, ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਮੈਂ ਤੈਨੂੰ ਨਾਮ ਅਤੇ ਕਾਮ ਕਾਮਨਾ ਤੋਂ ਰਹਿਤ ਵੇਖਦਾ ਹਾਂ। ਆਪ ਨਾਮ ਤੋਂ ਅਤੇ ਕਾਮ ਕਾਮਨਾ ਤੋਂ ਰਹਿਤ ਹੋ। ਧਾਮ ਹੋ ਨਹਿ ਜਾਹੇ, ਸੋ ਹੇ ਵਾਹਿਗੁਰੂ ਜੀ, ਆਪ ਜੀ ਦਾ ਧਾਮ ਘਰ ਵੀ ਦਿਸਣ ਵਿੱਚ ਨਹੀਂ ਆਉਂਦਾ। ਸਰਬ ਮਾਨ ਸਰਬੱਤਰ ਮਾਨ, ਸਰਬ ਮਾਨ ਸਰ ਸਰਬ ਮਾਨ, ਸੋ ਸਰਬ ਸਾਰਿਆਂ ਨੂੰ ਮਾਨ ਸਨਮਾਨ ਦੇਣ ਵਾਲੇ ਹੋ। ਸਰਬੱਤਰ ਮਾਨ, ਤੇ ਸਰਬੱਤਰ ਸਾਰੇ ਹੀ ਆਪ ਜੀ ਨੂੰ ਮਾਨ ਮੰਨਦੇ ਹਨ।
ਸਦੈਵ ਮਾਨਤ ਤਾਹੇ, ਸੋ ਸਦੈਵ ਸਾਰੇ ਹੀ ਹਮੇਸ਼ਾ ਆਪ ਜੀ ਨੂੰ ਮੰਨਦੇ ਹਨ, ਪੂਜਦੇ ਹਨ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।